ब्रदर, आप बताएं, आपका नाम क्या है?
ਮੇਰਾ ਨਾਮ ਜਸਵੰਤ ਸਿੰਘ।
रहने वाले कहाँ के आप?
ਗੁਰਦਾਸਪੁਰ ਡਿਸਟ੍ਰਿਕਟ ਆ, ਪਿੰਡ ਖਾਨੋਵਾਲ ਬਟਾਲੇ।
आपकी उम्र इस वक्त कितनी है?
41 ਸਾਲ।
और पिछले 26 साल से आप नशा कर रहे थे?
ਹਾਂਜੀ ਭਾਜੀ।
कौन कौन सा नशा, शुरुआत कैसे हुई नशे की आपके जीवन में?
ਮੈਂ ਭਾਜੀ ਪਹਿਲਾਂ ਤੋਂ ਸ਼ਰਾਬ ਪੀਂਦਾ ਸੀ। ਸ਼ਰਾਬ ਪੀ ਕੇ ਮਤਲਬ ਤਿੰਨ ਚਾਰ ਬੀੜੀਆਂ ਪੀਣੀਆਂ, ਬੀੜੀਆਂ ਪੀ ਕੇ ਤਮਾਕੂ ਖਾਣਾ, ਗੁਟਕੇ ਖਾਣੇ। ਉਦੋਂ ਬਾਅਦ ਮਤਲਬ ਨਸ਼ੇ 'ਚ ਟੱਲੀ ਰਹਿਣਾ ਖੁੱਲ ਕੇ, ਮਤਲਬ ਜਿੱਦਾਂ ਟੱਲੀ ਰਹਿਣਾ ਬਿਲਕੁਲ ਹੀ। ਦਿਨ ਰਾਤ ਸ਼ਰਾਬ ਪੀਣੀ, ਕੰਮ ਤੇ ਵੀ ਸ਼ਰਾਬ ਪੀ ਕੇ ਜਾਣਾ, ਮਨੇਰੇ 4 ਵਜੇ ਉੱਠਣਾ ਤੇ ਜਾ ਕੇ ਸ਼ਰਾਬ ਪੀਣ ਹੀ ਜਾਣਾ। ਸ਼ਰਾਬ ਪੀ ਕੇ ਤੇ ਫੇਰ ਕੰਮ ਤੇ ਜਾਣਾ, ਰੋਟੀ ਨਹੀਂ ਖਾਣੀ, ਮਤਲਬ ਨਸ਼ੇ 'ਚ 24 ਘੰਟੇ ਮਤਲਬ ਟੁੰਨ ਰਹਿਣਾ।
आप काम क्या करते थे उस वक्त?
ਮੈਂ ਰਾਜ ਮਿਸਤਰੀ ਦਾ ਕੰਮ ਕਰਦਾ ਭਾਜੀ।
और जो पैसा कमाते थे उनमें से ज्यादातर नशे में ही जाता था?
ਹਾਂਜੀ ਭਾਜੀ।
तो परिवार वाले जानते थे नशे के बारे में?
ਹਾਂਜੀ ਭਾਜੀ।
क्या बोलते थे फिर?
ਭਾਜੀ, ਉਹ ਮੈਨੂੰ ਕਹਿੰਦੇ ਸੀ ਵੀ ਮਤਲਬ ਬੱਚਿਆਂ ਵੱਲ ਖਿਆਲ ਰੱਖੋ, ਵੀ ਮਤਲਬ ਨਸ਼ਾ ਘੱਟ ਕਰੋ। ਨਸ਼ਾ ਕਰਨ ਤੋਂ ਪਹਿਲਾਂ ਬੱਚਿਆਂ ਵੱਲ ਘੱਟ ਖਿਆਲ ਤੇ ਨਸ਼ੇ ਵੱਲ ਜ਼ਿਆਦਾ ਹੁੰਦਾ ਸੀ।
लोग क्या बोलते थे आपकी ऐसी हालत को देख के?
ਲੋਕੀ ਭਾਜੀ ਇਹੋ ਕਹਿੰਦੇ ਸੀ ਵੀ ਬੱਚੇ ਰੁੱਲ ਜਾਣੇ ਆ, ਇਹਨੇ ਇਦਾਂ ਹੀ ਮਰ ਮੁੱਕ ਜਾਣਾ ਵਾ। ਤੇ ਗੱਲ ਉਹਨਾਂ ਦੀ ਸਹੀ ਵੀ ਸੀ ਵੀ ਮਤਲਬ ਜਦੋਂ ਨਸ਼ਾ ਹੀ ਜ਼ਿਆਦਾ ਕਰਨਾ ਵਾ ਤੇ ਫਿਰ ਇਹੋ ਗੱਲ ਕੰਮ ਹੀ ਹੋਣਾ ਸੀ।
तो आप उनकी बात को मान के नशा छोड़ देते, फिर क्यों नहीं छोड़ा नशा आपने?
ਭਾਜੀ, ਉਹਨਾਂ ਦੀ ਗੱਲ ਤੇ ਨਹੀਂ ਮੈਂ ਮੰਨਦਾ। ਜਦੋਂ ਮਤਲਬ ਮਨੇਰੇ ਮੈਂ ਉੱਠਦਾ ਤੇ ਇਦਾਂ ਜੀ ਕਰਦਾ ਸੀ ਵੀ ਨਸ਼ਾ ਨਾ ਕਰਾਂ ਤੇ ਮੈਂ ਮਰ ਜਾਂ, ਵੀ ਮੈਂ ਬੱਚੇ ਆਪੇ ਜਿੱਦਾਂ ਮਾੜੇ ਚੰਗੇ ਪਲ ਜਾਣਗੇ। ਤੇ ਫਿਰ ਦਿਮਾਗ 'ਚ ਆਉਣਾ ਵੀ ਨਹੀਂ ਯਾਰ, ਪਹਿਲਾਂ ਪੈਗ ਲਾਈਏ, ਫੇਰ ਵੇਹਨੇ ਆ ਕੀ ਕਰਨਾ।
मतलब छोड़ने की कोशिश करते रहे नशा?
ਹਾਂਜੀ ਭਾਜੀ।
लेकिन निकल नहीं पा रहे थे उन चीजों से।
ਹਾਂਜੀ ਭਾਜੀ।
और आपने उम्मीद बाद में पूरी तरह से छोड़ दी थी कि नशा नहीं छूट सकता मुझसे।
ਹਾਂਜੀ ਭਾਜੀ।
और आप जब चर्च में आना जब आपने शुरू किया, परमेश्वर के दास को टीचिंग को स्पेशल आपने ग्रहण किया, तो उसके बाद से आप नशों से पूरी तरह से आजाद हैं?
ਹਾਂਜੀ ਭਾਜੀ।
आज कितने साल हो चुके हैं आज कि आप नशों से आजाद हैं?
ਭਾਜੀ, ਮੈਨੂੰ ਨਾ ਮੈਂ ਜਦੋਂ ਮਤਲਬ ਇੱਥੇ ਸਟਾਰਟਿੰਗ ਕੰਮ ਕੀਤਾ ਨਾ, ਮੈਂ ਇੱਕ ਭਾਜੀ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਵਾਂ। ਮੈਂ ਜਦੋਂ ਭਾਜੀ ਪਹਿਲੀ ਵਾਰੀ ਨਾ ਇੱਥੇ ਆਇਆ ਤੇ ਉਹ ਉੱਥੇ ਸਟੇਜ ਲੱਗਦੀ ਹੁੰਦੀ ਸੀ ਤੇ ਮੈਂ ਬੱਸ 'ਚੋਂ ਉਤਰਿਆ, ਸਿੱਧਾ ਸਟੇਜ ਦੇ ਮਗਰ ਗਿਆ ਵੀ ਕਹਿੰਦੇ ਇੱਥੇ ਪੈਸੇ ਮਿਲਦੇ ਆ, ਪੈਸੇ ਵੇਖੋ ਕਿੱਥੇ ਕੌਣ ਦੇਣ ਡਿਆ ਵਾ ਤੇ ਪੈਸੇ ਲੱਭੀਏ ਪਹਿਲਾਂ। ਤੇ ਭਾਜੀ, ਮੈਂ 3 ਹਫ਼ਤੇ ਇਹੋ ਕੰਮ ਹੀ ਕੀਤਾ ਤੇ ਜਦੋਂ ਚੌਥੇ ਹਫ਼ਤੇ ਮੈਂ ਵੇਖਿਆ ਵੀ ਯਾਰ, ਪੈਸਾ ਤੇ ਇੱਥੇ ਕੋਈ ਨਹੀਂ ਦਿੰਦਾ, ਲੋਕੀ ਐਵੇਂ ਝੂਠ ਹੀ ਬੋਲੀ ਜਾਂਦੇ ਆ। ਫਿਰ ਮੈਂ ਮਨ 'ਚ ਸੋਚਿਆ ਵੀ ਨਹੀਂ ਯਾਰ, ਇਹ ਬੰਦਾ ਚੰਗਾ ਵਾ, ਲੋਕੀ ਐਵੇਂ ਬਦਨਾਮ ਕਰੀ ਜਾਂਦੇ ਆ। ਫਿਰ ਮੈਂ ਆਪਣੀ ਵੱਡੀ ਬੇਟੀ ਨੂੰ ਆਖਿਆ, ਮੈਂ ਕਿਹਾ, ਪੁੱਤ, ਮੈਨੂੰ ਇੰਨਾ ਨਹੀਂ ਪਤਾ ਅੰਕਲ ਨਰੂਲਾ ਜੀ ਆ। ਮੈਂ ਕਹਿੰਦਾ ਨਾ ਅੰਕਲ ਨਰੂਲਾ ਵਾ। ਤੇ ਉਹ ਸਵੇਰੇ ਸਵੇਰੇ ਨਾ ਮੈਂ ਭਾਜੀ ਸ਼ਰਾਬ ਪੀਣ ਚੱਲਿਆ। 4 ਵਜੇ ਜਦੋਂ ਸ਼ਰਾਬ ਪੀ ਕੇ ਆਇਆ ਤੇ ਆਉਂਦਾ ਨਾ ਜੀਵਨ ਦੀਆਂ ਗੱਲਾਂ ਪਾਪਾ ਦਾ ਪ੍ਰੋਗਰਾਮ ਆਉਂਦਾ ਹੁੰਦਾ ਸੀ। ਤੇ ਉਹ ਸਾਹਮਣੇ ਜਦੋਂ ਮੇਰੇ ਆਇਆ ਤੇ ਮੈਂ ਆਪਣੀ ਬੇਟੀ ਨੂੰ ਆਖਿਆ, ਨਹੀਂ ਪੁੱਤ, ਕੋਈ ਗੱਲ ਇਹ 'ਚ ਹੈਗੀ ਆ ਜਿਹੜੀ ਇੰਨੀ ਦੁਨੀਆ ਆਉਂਦੀ ਆ, ਨਹੀਂ ਤੇ ਲੋਕੀ ਬੇਵਕੂਫ ਥੋੜਾ ਵਾ। ਉਹ ਕਹਿੰਦੇ ਵੀ ਨਹੀਂ ਪਾਪਾ, ਫੇਕ ਵਾ, ਲੋਕੀ ਤੇ ਐਵੇਂ ਸ਼ਦਾਈ ਆ ਜਿਹੜੇ ਤੁਰੇ ਆਉਂਦੇ ਆ। ਮੈਂ ਕਿਹਾ, ਨਹੀਂ ਪੁੱਤ, ਕੋਈ ਗੱਲ ਹੈਗੀ। ਮੈਂ ਸ਼ਾਮਾਂ ਨੂੰ ਸ਼ਰਾਬ ਬੜੀ ਪੀਤੀ ਤੇ ਮੈਂ ਨਾ ਇੱਥੇ ਇੱਕ ਭਾਜੀ ਸਾਡੇ ਭਾਗਵਾਲ, ਉਹ ਵੀ ਪਹਿਲਾਂ ਅਮਲੀ ਹੁੰਦਾ ਸੀ ਮੇਰੇ ਵਾਂਗੂ, ਉਹਨੇ ਨਸ਼ੇ ਛੱਡ ਕੇ ਤੇ ਹੁਣ ਇੱਥੇ ਆਉਂਦਾ ਪਿਆ। ਮੈਂ ਰਾਜ ਮਿਸਤਰੀ ਹਾਂ, ਉਹ ਜਾਲ ਬੰਨ੍ਹਦਾ ਸੀ। ਹੁਣ ਉਹ ਵੀ ਵਲੰਟੀਅਰ ਆ ਤੇ ਮੈਂ ਵੀ ਵਲੰਟੀਅਰ ਆ। ਉਹ ਕੀ ਹੋਇਆ ਵੀ ਮੈਂ ਨਾ ਸ਼ਰਾਬ ਬੜੀ ਭਾਜੀ ਪੀਤੀ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਯਾਰ, ਤੂੰ ਕਹਿੰਦਾ ਆ ਵੀ ਉਹਦਾ ਅੰਕਲ ਨਰੂਲਾ ਵਿੱਚੋਂ ਹੀ ਆਵਾਜ਼ ਮਾਰ ਕੇ ਕਹਿ ਦਿੰਦਾ ਵੀ ਫਲਾਣਾ ਬੰਦਾ ਨਸ਼ਾ ਕਰਦਾ, ਇਹ ਗੱਲ ਸੱਚ ਆ? ਉਹ ਆਂਦਾ, ਇੱਕ ਵਾਰੀ ਜਾ ਕੇ ਤੇ ਵੇਖ।
ਮੈਂ ਕਿਹਾ, ਯਾਰ ਜਾਣਾ ਚਾਹੀਦਾ, ਜਾ ਕੇ ਵੇਖੀਏ ਸਹੀ ਭਲਾ। ਜਦੋਂ ਵੇਖਿਆ ਤੇ ਇੱਥੇ ਆਣ ਕੇ ਮੈਂ ਤੁਹਾਨੂੰ ਦੱਸਿਆ ਸਟੇਜ ਤੇ ਆਲੇ ਦੁਆਲੇ ਘੁੰਮਦਾ ਰਿਹਾ ਤੇ ਨਹੀਂ ਕੋਈ ਗੱਲ ਬਣੀ। ਫਿਰ ਮੈਨੂੰ ਨਾ ਇੱਕ ਦਿਨ ਉਹਨੇ ਰਾਤ ਫੋਨ ਕੀਤਾ, ਸ਼ੁੱਕਰਵਾਰ ਦਾ ਦਿਨ ਸੀ, ਕਹਿੰਦਾ, ਭਈਆ ਮਤਲਬ ਜਾਣਾ ਈ ਓ ਸੇਵਾ ਤੇ, ਖਾਂਬਰੇ ਸੇਵਾ ਲੱਗੀ ਆ। ਮੈਂ ਕਿਹਾ, ਕਾਹਦੀ? ਕਹਿੰਦਾ, ਯਾਰ ਲੈਟਰੀਨਾਂ ਅੱਗੇ ਫਰਸ਼ ਪੈਣਾ ਵਾ, ਜਦੋਂ ਲੈਟਰੀਨਾਂ ਇੱਥੇ ਹੁੰਦੀਆਂ ਸੀ। ਮੈਂ ਕਿਹਾ, ਠੀਕ ਆ ਜੀ। ਮੈਂ ਮਨੇਰੇ 2 ਵਜੇ ਉੱਠਿਆ, ਮੋਟਰਸਾਈਕਲ ਫੜਿਆ, ਬਟਾਲੇ ਆਇਆ। ਮੈਂ ਕਿਹਾ, ਯਾਰ ਤੇਰਾ ਤੇ ਬੰਦਾ ਕੋਈ ਨਹੀਂ, ਤੂੰ ਤੇ ਨਾ 10 ਬੰਦੇ ਜਾਣੇ ਆ। ਆਂਦਾ, ਵਾਪਸ ਆ ਜਾ, ਉਹ ਬੰਦੇ ਮੁੱਕਰ ਗਏ ਆ। ਮੈਂ ਕਿਹਾ, ਮੈਂ ਯਿਸੂ ਦੇ ਨਾਂ ਤੇ ਇਕੱਲੇ ਨੇ ਹੀ ਚੱਲ ਜਾਣਾ। ਮੈਂ ਇੱਥੇ ਆ ਗਿਆ, ਆਣ ਕੇ ਕੰਮ ਚਾਲੂ ਕਰਤਾ। ਭਾਜੀ, ਉਹ ਮੇਰੇ ਲਈ ਉਹ ਦਿਨ ਸੀ, ਪਹਿਲਾ ਦਿਨ ਸੀ ਜਿੱਦਣ ਮੈਂ ਸ਼ਰਾਬ ਨਹੀਂ ਪੀਤੀ। ਰਾਤ 5:30 ਵਜੇ ਦਾ ਟਾਈਮ, ਧਿਆਨ ਨਾਲ ਸੁਣ ਲਿਓ ਮੇਰੇ ਭੈਣ ਤੇ ਭਰਾਓ, 5:30 ਵਜੇ ਦਾ ਟਾਈਮ, ਪਾਪਾ ਜੀ ਨੇ ਟੀ-ਸ਼ਰਟ ਪਾਈ, ਲੋਅਰ ਪਾਇਆ ਤੇ ਮੈਂ ਇੱਕ ਵਾਰੀ ਤੇ ਮੇਰੀਆਂ ਅੱਖਾਂ 'ਚ ਅੱਥਰੂ ਆ ਗਏ। ਮੈਂ ਫੇਰ ਪੂੰਝ ਪਾਂਝ ਕੇ ਵੇਖਿਆ, ਮੈਂ ਯਾਰ ਬੰਦਾ ਤੇ ਵੇਖੋ ਕੀ ਆ। ਜਦੋਂ ਮੈਂ ਵੇਖਿਆ ਤੇ ਪਾਪਾ ਜੀ ਵੱਲ ਵੇਖ ਕੇ ਤੇ ਮੇਰਾ ਰੂਹ ਖੁਸ਼ ਹੋ ਗਿਆ ਵੀ ਜਿੱਦਾਂ ਮੈਂ ਕਿਹਾ ਵੀ ਚੱਲ, ਉਹ ਪਹਿਲੀ ਰਾਤ ਜਿਹੜੀ ਮੈਂ ਸ਼ਰਾਬ ਨਹੀਂ ਪੀਤੀ, ਪਾਪਾ ਜੀ ਨੇ ਮੈਨੂੰ ਪੁੱਛਿਆ, ਬੇਟਾ ਤੂੰ ਕੱਲਾ ਲੱਗਾ, ਹੋਰ ਮਿਸਤਰੀ ਨਹੀਂ? ਮੈਂ ਕਿਹਾ, ਪਾਪਾ ਜੀ ਸਾਰੇ ਰਾਤ ਦਿਨ ਕੀਤਾ, ਉਹ ਚਲ ਗਏ ਆ, ਮੈਂ ਕੱਲਾ ਹੀ ਆ, ਪਰਵਾਹ ਨਾ ਕਰੋ, ਸਵੇਰੇ ਐਤਵਾਰ ਆ, ਮੈਂ ਰਾਤ ਹੀ ਫਰਸ਼ ਪਾਊਂਗਾ। ਰਾਤ ਰੋਟੀ ਪਾਣੀ ਖਾਧਾ, ਸਵੇਰੇ ਐਤਵਾਰ ਸੀ, 9-10 ਵਜੇ ਮੈਂ ਉੱਠਿਆ ਟੌਰ ਨਾਲ, ਮੈਨੂੰ ਕੋਈ ਟੋਟ ਨਹੀਂ ਲੱਗੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਜਿਹਦੇ ਕੋਲ ਮੈਂ ਸ਼ਰਾਬ ਪੀਨਾ ਉਹ ਵੀ ਕ੍ਰਿਸਚਨ ਸੀ। ਉਹਨੂੰ ਮੈਂ ਕਿਹਾ, ਭਾ ਅੱਜ ਪੈਸੇ ਜਿੰਨੇ ਬਣਦੇ ਲੈ ਲਾ, ਜਿੰਨੇ ਤੇਰੇ ਪਿਛਲੇ ਰਹਿੰਦੇ ਆ। ਆਂਦਾ, 270 ਆ। ਮੈਂ ਕਿਹਾ, ਚੁੱਕ, ਕੱਲ ਨੂੰ ਮੈਂ ਨਹੀਂ ਤੇਰੇ ਕੋਲ ਆਉਣਾ। ਆਂਦਾ, ਕੀ ਗੱਲ? ਮੈਂ ਕਿਹਾ, ਮੈਂ ਬਪਤਿਸਮਾ ਲੈਣ ਲੱਗਾ। ਉਹ ਮੈਨੂੰ ਕਹਿੰਦਾ, ਬੱਲੇ ਓਏ ਸ਼ੇਰਾ। ਹਾਲੇਲੂਇਆ। ਮੈਂ ਭਾਜੀ
अभी कितने साल हो चुके कि कोई नशा नहीं किया?
ਭਾਜੀ ਮੈਂ 2000 ਮਤਲਬ ਲਾ ਲਓ ਮੰਨ ਕੇ 19 ਦਾ ਹੋਣ ਲੱਗਾ, ਉਦੋਂ ਬਪਤਿਸਮਾ ਲੈ ਲਿਆ। ਉਦੋਂ ਬਾਅਦ ਮੈਂ ਕੋਈ ਨਸ਼ਾ ਨਹੀਂ ਕੀਤਾ। ਮਤਲਬ ਮੇਰੇ ਕੋਲ ਸਾਈਕਲ ਦੀ ਔਕਾਤ ਨਹੀਂ ਸੀ, ਇਸ ਵੇਲੇ ਸਵਿਫਟ ਗੱਡੀ ਨਾਲ ਪ੍ਰਭੂ ਨੇ ਮੈਨੂੰ ਬਲੈਸ ਕੀਤਾ ਜੇ।
Thank you,
ਅੱਜ ਮੈਂ ਸਵਿਫਟ ਗੱਡੀ ਲੈ ਕੇ ਆਇਆ ਜੇ। ਉਹ ਗੀਤ ਆਇਆ ਨਾ ਇੱਕ, ਅੱਜ ਸਾਨੂੰ ਗੱਡੀ ਦੇਤੀ ਯਿਸੂ ਨੇ। ਅੱਜ ਮੈਂ ਉਹ ਗੀਤ ਚਲਾਇਆ ਤੇ ਉਹ ਹੀ ਗੱਡੀ ਸਵਿਫਟ ਲੈ ਕੇ ਪਰਮੇਸ਼ਰ ਨੇ ਮੈਨੂੰ ਦਿੱਤੀ ਹੈ।
ਮੈਨੂੰ ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ।
ਮੈਨੂੰ ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ।
ਮੈਨੂੰ ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ।
ਮੈਨੂੰ ਯਿਸੂ ਦੇ ਪਿਆਰ ਨੇ ਖਰੀਦਿਆ, ਮੈਂ ਪੈਸਿਆਂ 'ਚ ਨਹੀਂ ਵਿਕਿਆ।